ਜਾ ਰਿਹਾ ਹੈ ਵਿਸ਼ੇਸ਼ ਸਨਮਾਨ ਸਮਾਰੋਹ। ਬਹੁਤ ਵੱਡੀ ਗੱਲ ਹੈ, ਪਰਿਵਾਰ ਵੱਲੋਂ ਇਹ ਇੱਕ ਬਹੁਤ ਵੱਡਾ ਉਪਰਾਲਾ ਪਿਛਲੇ ਚਾਰ ਸਾਲ ਤੋਂ ਕੀਤਾ ਜਾ ਰਿਹਾ ਤੇ ਸਾਡੇ ਸਮਾਜ ਦੇ ਉਹਨਾਂ ਯੰਗ ਸਕਾਲਰਸ ਨੂੰ ਸਨਮਾਨਿਤ ਕਰਨ ਦਾ ਜੋ ਉਪਰਾਲਾ ਕੀਤਾ ਗਿਆ ਹੈ, ਉਹਦੇ ਲਈ ਸਾਰਾ ਪਰਿਵਾਰ ਵਧਾਈ ਦਾ ਪਾਤਰ ਹੈ। ਗੁਰੂ ਨਾਨਕ ਪਾਤਸ਼ਾਹ ਦਾ ਇੱਕ ਵਾਕ ਹੈ, "ਖੋਜੀ ਉਪਜੈ, ਬਾਦੀ ਬਿਨਸੈ।" ਗੁਰੂ ਸਾਹਿਬ ਨੇ ਕੇਵਲ ਚਾਰ ਲਫ਼ਜ਼ਾਂ ਦੇ ਵਿੱਚ ਦੁਨੀਆ ਦੀ ਫਿਲਾਸਫੀ ਪੇਸ਼ ਕਰ ਦਿੱਤੀ ਹੈ ਕਿ ਜਿਹੜਾ ਖੋਜੀ ਸੁਭਾਅ ਵਾਲਾ ਵਿਅਕਤੀ ਹੈ, ਉਹ ਹਮੇਸ਼ਾ ਵਿਕਾਸ ਕਰਦਾ ਹੈ, ਵੱਧਦਾ ਫੁੱਲਦਾ ਹੈ, ਤੇ ਜਿਹੜਾ ਬਾਦੀ ਸੁਭਾਅ ਵਾਲਾ ਮਨੁੱਖ ਹੈ, ਉਹ ਨੁਕਸ ਕੱਢਦਾ ਹੈ, ਉਹਨੂੰ ਚੰਗੇ ਗੁਣ ਨਹੀਂ ਵਿਖਾਈ ਦਿੰਦੇ। ਜੇਕਰ ਕਿਸੇ ਸਥਾਨ ਤੇ ਸਾਨੂੰ ਨੜਿੰਨਵੇਂ ਚੰਗੀਆਂ ਗੱਲਾਂ ਦਿਖਾਈ ਦੇਣ ਪਰ ਇੱਕ ਕਮੀ ਹੋਵੇ, ਤਾਂ ਉਹ ਬਾਦੀ ਸੁਭਾਅ ਵਾਲਾ ਮਨੁੱਖ ਉਹ ਕਮੀ ਨੂੰ ਲੱਭਦਾ ਹੈ। ਤਾਂ ਮੈਂ ਬੇਨਤੀ ਇਹ ਕਰਨੀ ਕਿ ਅਸੀਂ ਖੋਜੀ ਬਣਨ ਵੱਲ ਵਧੀਏ, ਕਿਉਂਕਿ ਸਾਡੇ ਰਹਿਬਰ, ਸਕਾਲਰ, ਦੁਨੀਆ ਦੇ ਮਹਾਨ ਕਵੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਸਿਧਾਂਤ ਦਿੱਤਾ। Sehaj Paath ਸਾਹਿਬਾਨ ਦੀ ਗੱਲ ਹੋ ਰਹੀ ਸੀ, ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਤੇ ਮੈਂ ਇਸ ਮੰਚ ਤੋਂ ਇਹ ਵੀ ਦੱਸਣਾ ਹੈ ਕਿ ਪਿਛਲੇ ਦੋ ਸਾਲ ਤੋਂ ਮੇਰੇ ਆਪਣੇ ਘਰ ਦੇ ਵਿੱਚ Sehaj Paath ਦੀ ਅਸੀਂ ਲੜੀ ਸ਼ੁਰੂ ਕੀਤੀ ਹੈ।
ਵਾਹ ਜੀ।
ਤੇ ਮੈਂ ਤੁਹਾਨੂੰ ਇਸ ਪਵਿੱਤਰ ਤੇ ਮੁਕੱਦਸ ਸਥਾਨ ਤੇ ਖੜੋ ਕੇ ਮੈਂ ਇਹ ਕਹਿ ਰਿਹਾ ਕਿ ਘਰ ਦੇ ਵਿੱਚ ਇੱਕ ਪੋਜ਼ਿਟਿਵਿਟੀ ਵਾਲਾ ਮਾਹੌਲ ਹਰ ਵਕਤ ਸਾਨੂੰ ਨਜ਼ਰ ਪੈਂਦਾ ਹੈ।
ਵਾਹ ਜੀ।
ਔਰ ਖੁਸ਼ੀਆਂ, ਭਾਵੇਂ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਵੀ ਬਹੁਤ ਖੁਸ਼ੀਆਂ ਦਿੱਤੀਆਂ, ਪਰ ਮੈਂ ਸਮਝਦਾ ਕਿ ਇਸ ਦੋ ਸਾਲਾਂ ਦੇ ਵਿੱਚ ਜੋ ਖੁਸ਼ੀ ਤੇ ਆਨੰਦ ਦਾ ਮਾਹੌਲ ਸਾਨੂੰ ਘਰ ਵਿੱਚ ਮਿਲਿਆ ਹੈ, ਉਹ ਪਹਿਲਾਂ ਨਹੀਂ ਸੀ।